ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਅੱਜ ਪਹਿਲਾ ਦਿਨ ਹੰਗਾਮੇ ਦੀ ਭੇਟ ਚੜ੍ਹ ਗਿਆ। ਜਦੋਂ ਹੀ ਪੰਜਾਬ ਦੇ ਰਾਜਪਾਲ ਦਾ ਭਾਸ਼ਣ ਸ਼ੁਰੂ ਹੋਇਆ ਤਾਂ ਕਾਂਗਰਸੀ ਵਿਧਾਇਕਾਂ ਨੇ ਵਿੱਚੋਂ ਟੋਕ ਕੇ ਕਿਹਾ ਕਿ ਸ਼ੁਭਕਰਨ ਮਾਮਲੇ ਤੇ ਚਰਚਾ ਕੀਤੀ ਜਾਵੇ। ਕਾਂਗਰਸੀ ਵਿਧਾਇਕਾਂ ਨੇ ਇਹ ਮੰਗ ਵੀ ਕੀਤੀ ਕਿ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ ਅਤੇ ਜੋ ਪਰਚਾ ਦਰਜ ਹੋਇਆ ਉਸ ਦੇ ਵਿੱਚ ਹਰਿਆਣਾ ਪੁਲਿਸ ਦਾ ਨਾਂ ਜ਼ਰੂਰ ਦਰਜ ਹੋਵੇ। ਸੋ ਵੇਖੋ ਪੂਰੀ ਰਿਪੋਰਟ।
ਆਪਣਾ ਗਵਰਨਰ ਐਡਰੈਸ ਵਿੱਚ ਹੀ ਛੱਡ। ਅਸੀਂ ਮਸ਼ਕੂਰ ਹਾਂ ਗਵਰਨਰ ਸਾਹਿਬ ਦਾ, ਕਿਉਂਕਿ ਅਸੀਂ ਬੇਨਤੀ ਵੀ ਕੀਤੀ ਸੀ ਕਿ ਗਵਰਨਰ ਸਾਹਿਬ, ਤੁਸੀਂ ਕਨਸਟੀਟਿਊਸ਼ਨਲ ਹੈੱਡ ਹੋ, ਅਸੀਂ ਤੁਹਾਡਾ ਇੱਜ਼ਤ, ਮਾਨ ਤੇ ਸਨਮਾਨ ਕਰਦੇ ਹਾਂ। ਇਹ ਝੂਠ ਦਾ ਪਲੰਦਾ ਜਿਹੜਾ, ਇਹ ਗਵਰਨਰਸ ਐਡਰੈਸ ਜਿਹੜਾ ਗਵਰਨਮੈਂਟ ਨੇ ਛਾਪਿਆ, ਟੋਟਲੀ ਝੂਠ ਦਾ ਪਲੰਦਾ। Punjab ਇਸ ਟਾਈਮ is under siege. ਇੱਕ ਕਲਿੱਪ ਪਈ ਹੈ, ਜਦੋਂ ਇਹ ਮੈਂਬਰ ਆਫ ਪਾਰਲੀਮੈਂਟ ਸੀ, ਇਹ ਗੱਲ ਕਹਿੰਦੇ, ਜਦੋਂ ਬਰਗਾੜੀ ਤੇ ਬਹਿਬਲ ਕਲਾਂ ਦੀਆਂ ਕਿਲਿੰਗਸ ਹੋਈਆਂ ਨੇ, ਇਹਨੇ ਖੁਦ ਪਾਰਲੀਮੈਂਟ 'ਚ ਕਿਹਾ ਸੀ ਕਿ ਕੋਈ ਇਹੋ ਜਿਹੀ FIR ਵੀ ਹੋ ਸਕਦੀ ਹੈ ਜਿਹਦੇ ਵਿੱਚ ਅਨਨੋਨ ਲੋਕ ਹੋਣ, ਕਦੀ ਪੁਲਿਸ ਵੀ ਅਨਨੋਨ ਹੋ ਸਕਦੀ ਹੈ। ਮੈਂ ਹੀ ਕਾਊਂਟਰ ਸਵਾਲ ਅੱਜ ਭਗਵੰਤ ਮਾਨ ਜੀ ਨੂੰ ਕਰਨਾ। ਭਗਵੰਤ ਮਾਨ ਜੀ, ਜਦੋਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਤਾ ਹੈ, ਪੰਜਾਬ ਦੀ ਟੈਰੀਟਰੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਸਕਦੇ। It is high time to resign. ਅੱਜ ਨੈਤਿਕ ਤੌਰ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਰਹਿਣ ਦਾ ਕੋਈ ਅਧਿਕਾਰ ਹੈ ਨਹੀਂ। ਗਵਰਨਰ ਸਾਹਿਬ ਨੇ ਖੁਦ ਸਾਡੀ ਗੱਲ ਤਸਲੀਮ ਕਰ ਲਈ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਗਈ ਮੇਰੇ ਵੱਲੋਂ ਕਿ ਝੂਠ ਦਾ ਪਲੰਦਾ ਨਾ ਪੜ੍ਹੋ, ਤੁਸੀਂ ਕਨਸਟੀਟਿਊਸ਼ਨਲ ਹੈੱਡ ਹੋ, ਤੇ ਉਸੇ ਟਾਈਮ ਉਹਨਾਂ ਨੇ ਪਲੰਦਾ ਹੀ ਉੱਥੇ ਰੱਖ। ਇੱਕ ਤਰੀਕਾ ਹੁੰਦਾ ਸਿਆਣੇ ਆਦਮੀ ਦਾ ਇੱਕ ਇਸ਼ਾਰਾ ਦੇਣ ਦਾ ਕਿ ਮੈਂ ਐਗਰੀ ਕਰਦਾ ਤੁਹਾਡੀ ਇਸ ਗੱਲ। ਇਹ ਪਹਿਲੀ ਦਫਾ ਦੇਸ਼ ਦੀ ਆਜ਼ਾਦੀ 'ਚ ਹੋਇਆ ਕਿਸੇ ਵੀ ਅਸੈਂਬਲੀ ਦੇ ਵਿੱਚ ਕਿ ਗਵਰਨਰ ਨੇ ਆਪਣਾ ਐਡਰੈਸ ਪੜ੍ਹਨ ਤੋਂ ਹੀ ਇਨਕਾਰ ਕਰ ਦਿੱਤਾ। ਇਹ ਅੱਜ ਮੋਰਲ ਡਿਫੀਟ ਹੈ ਭਗਵੰਤ ਮਾਨ ਦੀ। ਜੇ ਥੋੜ੍ਹੀ ਮੋਟੀ ਵੀ ਇਹ ਆਪਣੀ ਨੈਤਿਕਤਾ ਸਮਝਦਾ ਹੋਏ, he must resign today. ਇਹਦਾ ਕਾਰਨ ਇਹ ਹੈ ਕਿ he is not the CM of Punjab anymore. He is basically acting as an agent of the central government. Punjab ਦੀ ਨਾ ਟੈਰੀਟਰੀ ਪ੍ਰੋਟੈਕਟ ਕਰ ਪਾਇਆ, ਨਾ ਪੰਜਾਬ ਦੇ ਕਿਸਾਨਾਂ ਦੇ ਹੱਕ ਪ੍ਰੋਟੈਕਟ ਕਰ ਪਾਇਆ। ਲਗਾਤਾਰ ਅੱਜ 20 ਦਿਨ ਤੋਂ ਬਾਅਦ ਵੀ ਸ਼ੁਭਕਰਨ ਸਿੰਘ ਦੇ ਵਿੱਚ ਹੀ ਮੈਂ ਤੁਹਾਨੂੰ ਕੇਸ ਦੀ ਥੋੜ੍ਹੀ ਜਿਹੀ ਬੈਕਗ੍ਰਾਉਂਡ ਦੇਣਾ ਚਾਹੁੰਦਾ। 27 ਤਰੀਕ ਨੂੰ ਮੈਂ ਆਪਣੇ ਲਾਇਰ ਦੇ ਜ਼ਰੀਏ ਇੱਕ ਰਿਟ ਪਾਈ ਸੀ ਹਾਈ ਕੋਰਟ ਵਿੱਚ, ਜਿਹਦੀ 29 ਤਰੀਕ ਚੀਫ ਜਸਟਿਸ ਦੇ ਕੋਰਟ ਵਿੱਚ ਸੀ। ਇੱਕ ਦਿਨ ਪਹਿਲਾਂ ਚੀਫ ਜਸਟਿਸ ਸਾਹਿਬ ਨੇ ਨੋਟਿਸ ਘੱਲਿਆ ਸੀ ਗਵਰਨਮੈਂਟ ਆਫ ਪੰਜਾਬ ਤੋਂ। ਇਹਨਾਂ ਨੂੰ ਪਤਾ ਸੀ ਕਿ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਣੀ FIR ਦਰਜ ਕਰਨੀ। ਇੱਕ ਹਫ਼ਤਾ ਲਗਾਤਾਰ ਸ਼ੁਭਕਰਨ ਦੀ ਡੈੱਡ ਬਾਡੀ ਮੈਡੀਕਲ ਕਾਲਜ ਪਟਿਆਲੇ 'ਚ ਪਈ ਰਹੀ। ਉਸ ਦਿਨ 29 ਤੋਂ ਪਹਿਲੇ 28 ਦੀ ਰਾਤ ਨੂੰ 10:40 ਮਿੰਟ ਤੇ ਇਹਨੇ ਮਜਬੂਰੀ ਦੇ ਨਾਲ FIR ਦਰਜ ਕੀਤੀ। ਮੈਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ the health department the advisory ਵਿਖਾ ਸਕਦਾ, ਮੇਰੇ ਕੋਲ ਕਾਗਜ਼ ਨੇ, ਜਿਹਦੇ ਵਿੱਚ ਬਕਾਇਦਾ ਤੌਰ ਉਹਨਾਂ ਕਿਹਾ ਗਿਆ, ਜਿੱਥੇ ਵੀ ਕਿਤੇ ਫਾਇਰ, ਕਿਤੇ ਗੋਲੀ ਚੱਲੀ ਹੈ, ਡੈਥ ਹੁੰਦੀ ਹੈ, ਨੈਚੁਰਲ ਲਾਈਟ, ਜਦੋਂ ਸਨਸੈਟ ਤੋਂ ਲੈ ਕੇ, ਸਨਰਾਈਜ਼ ਤੋਂ ਸਨਸੈਟ ਤੱਕ ਹੀ ਇਕੱਲੀ ਪੋਸਟਮਾਰਟਮ ਹੁੰਦਾ। ਇਹ government of India the advisory ਹੈ, followed by the Government of Punjab. ਕੋਈ ਵੀ ਪੋਸਟਮਾਰਟਮ ਹਨੇਰੇ ਵਿੱਚ ਨਹੀਂ ਹੋਏਗਾ ਜਾਂ ਬਲਬ ਜਾਂ ਟਿਊਬਲਾਈਟ ਥੱਲੇ ਨਹੀਂ ਹੋਏਗਾ, ਡੇ ਲਾਈਟ ਰੋਸ਼ਨੀ ਦੇ ਵਿੱਚ ਹੋਏਗਾ। ਮੈਂ ਪੁੱਛਣਾ ਚਾਹੁੰਦਾ, ਕੀ ਤੁਹਾਨੂੰ ਇਹੋ ਜਿਹੀ ਮਜਬੂਰੀ ਸੀ? ਫੇਰ ਤੁਸੀਂ ਵੇਖੋ, ਵਾਕਿਆ ਜਿਹੜਾ ਹਰਿਆਣੇ ਦੀ ਗਵਰਨਮੈਂਟ ਕਹਿ ਰਹੀ ਸੀ, ਉਹ ਵਾਕਿਆ ਜੀਂਦ ਦਾ ਬਣਾ ਦਿੱਤਾ ਸਾਡਾ ਕੇਸ ਕਮਜ਼ੋਰ ਕਰਨ ਵਾਸਤੇ। ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਪ੍ਰੈਸ ਵਾਲੇ ਵੀਰਾਂ ਨੂੰ, 21 ਫਰਵਰੀ ਵਾਲੇ ਦਿਨ ਰੰਧਾਵਾ ਜੀ, ਇਹਨਾਂ ਨੇ ਇੱਕ ਰੁੱਕਾ ਘੱਲਿਆ ਹਰਿਆਣੇ ਦੀ ਸਰਕਾਰ ਨੂੰ, ਰੁੱਕਾ ਜਿਹਨੂੰ ਕਹੀਦਾ, ਇਤਲਾਹ ਦਿੱਤੀ ਉਹਨਾਂ ਨੂੰ। ਇਤਲਾਹ ਦੇ ਕੇ ਪੰਜਾਬ ਦਾ ਕੇਸ ਕਮਜ਼ੋਰ ਕੀਤਾ। ਮੈਂ ਉਹੀ ਪੁੱਛਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਬਰਗਾੜੀ ਤੇ ਬਹਿਬਲ ਕਲਾਂ ਚ ਕਹਿੰਦੇ ਸੀ ਅਨਨੋਨ ਬੰਦਿਆਂ ਤੇ ਪਰਚਾ ਕਿਸ ਤਰ੍ਹਾਂ ਹੋ ਸਕਦਾ? ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਪਰਚੇ ਦੀ ਡਿਮਾਂਡ ਹੋ ਰਹੀ ਹੈ, ਇਸ ਗੱਲ ਕਾਰਨ ਡਿਮਾਂਡ ਹੋ ਰਹੀ, ਉਹ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਸਨ। ਜੇ ਉੱਥੇ ਸ਼ਹਾਦਤਾਂ ਹੋਈਆਂ ਸੀ ਤੇ ਚੀਫ ਮਿਨਿਸਟਰ ਦੇ ਤੇ ਹੋਮ ਮਿਨਿਸਟਰ ਦੇ ਹੁਕਮ ਨਾਲ ਗੋਲੀ ਚੱਲੀ ਸੀ। ਇੱਥੇ ਵੀ ਸਾਡੀ ਮੰਗ ਹੈ ਸਮੁੱਚੇ ਪੰਜਾਬੀਆਂ ਦੀ ਤੇ ਕਾਂਗਰਸ ਪਾਰਟੀ ਦੀ ਕਿ ਅਨਿਲ ਵਿਜ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ, ਉਹਦੇ ਤੇ ਕੇਸ ਦਾਇਰ ਹੋਣਾ ਚਾਹੀਦਾ। ਇਹੀ ਡਿਮਾਂਡ ਅਸੀਂ ਕੱਲ੍ਹ ਵੀ ਰੱਖੀ ਸੀ, ਅੱਜ ਵੀ ਰੱਖ ਰਹੇ ਹਾਂ ਤੇ ਕੱਲ੍ਹ ਵੀ ਰੱਖਾਂਗੇ। ਕਿਸਾਨਾਂ ਦੀਆਂ ਡਿਮਾਂਡਸ ਨੂੰ ਕੰਪਲੀਟਲੀ ਪ੍ਰੋਟੈਕਟ ਨਹੀਂ ਕਰ ਪਾਏ। ਮੈਂ ਅੱਜ ਪੁੱਛਣਾ ਚਾਹਾਂਗਾ ਮਾਨ ਸਾਹਿਬ, ਤੁਸੀਂ ਵਾਅਦਾ ਕੀਤਾ ਸੀ ਜੇ ਸੈਂਟਰ MSP ਨਹੀਂ ਦੇਗੀ ਤੇ ਮੇਰੀ ਸਰਕਾਰ MSP ਦੇਗੀ। ਸਾਡੀ ਛੋਟੀ ਭੈਣ ਇਹਨਾਂ ਦੀ ਮੰਤਰੀ, ਉਹ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਸਾਨੂੰ ਮੌਕਾ ਦਿਓ ਕੈਪਟਨ ਸਾਹਿਬ, ਤੁਸੀਂ ਅਸਤੀਫਾ ਦਿਓ, 5 ਮਿੰਟਾਂ ਦੇ ਵਿੱਚ ਹੀ ਅਸੀਂ ਟਮਾਟਰਾਂ ਤੇ, ਗੰਢਿਆਂ ਤੇ, ਕੇਲਿਆਂ ਤੇ, ਹਰ ਚੀਜ਼ ਤੇ MSP ਦੇਵਾਂਗੇ। ਮੈਂ ਉਹਨਾਂ ਚੁਟਕੀ ਵਾਲਿਆਂ ਨੂੰ ਵੀ ਪੁੱਛਣਾ ਚਾਹੁੰਦਾ, ਅੱਜ ਮੌਕਾ ਆਇਆ, ਪੰਜਾਬ ਦੇ ਲੋਕ ਤੁਹਾਡੇ ਕੋਲ ਡਿਮਾਂਡ ਕਰਦੇ ਨੇ, ਕਿਸਾਨੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਪਾਏ। ਸਾਡੀ ਵੀ ਸਰਕਾਰ ਸੀ, ਇੱਕ ਬੰਦੇ ਤੇ ਲਾਠੀ ਤੱਕ ਨਹੀਂ ਸੀ ਵੱਜੀ ਦਿੱਲੀ ਤੱਕ, ਇਹੀ ਕਿਸਾਨ।
ਸੇਫ ਪੈਸੇਜ ਦਵਾ ਕੇ ਹਰਿਆਣਾ ਦੇ ਜ਼ਰੀਏ ਦਿੱਲੀ ਤੱਕ ਪਹੁੰਚਾਇਆ ਜਾਏ। ਸਾਰੀ ਦੁਨੀਆ ਭਰ 'ਚ ਮੈਂ ਤੁਹਾਨੂੰ ਦੱਸਣਾ ਚਾਹਨਾ ਰਾਜਮੀਤ ਜੀ, ਅੱਜ ਸਾਰੇ ਯੂਰਪ ਦੇ ਵਿੱਚ ਜਿੰਨੇ ਸਟੇਟ ਕੈਪੀਟਲਸ ਨੇ, ਉਹਨਾਂ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੈਮਾਨੇ ਤੇ ਪ੍ਰਦਰਸ਼ਨ ਹੋ ਰਹੇ ਨੇ। ਮੋਦੀ ਸਾਹਿਬ ਨੂੰ ਮੈਂ ਇਹ ਗੱਲ ਚੰਦ ਦਿਨ ਪਹਿਲੇ ਦਿੱਲੀ 'ਚ ਵੀ AICC 'ਚੋਂ ਪੁੱਛੀ ਸੀ, ਮੋਦੀ ਸਾਹਿਬ, 26 ਜਨਵਰੀ ਵਾਲੇ ਦਿਨ ਤੁਸੀਂ ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਨ ਨੂੰ ਸੱਦਿਆ ਸੀ, ਕੋਈ ਚੀਜ਼ ਮੈਕਰੋਨ ਸਾਹਿਬ ਤੋਂ ਹੀ ਸਿੱਖ ਲੈਣੀ ਸੀ। ਜਿਹੜੇ ਪੈਰਿਸ ਦੇ ਵਿੱਚ ਟਰੈਕਟਰਾਂ ਲੈ ਕੇ ਫਾਰਮਰਸ ਨੇ ਵੱਡੇ ਪ੍ਰਦਰਸ਼ਨ ਕੀਤੇ, ਉੱਥੇ ਮੈਕਰੋਨ ਖੁਦ ਗਏ ਫਾਰਮਰਸ ਦੇ ਕੋਲ ਕਿ ਉਹਨਾਂ ਨੂੰ ਇਹ ਗੱਲ ਕਹੀ, ਤੁਹਾਡੀਆਂ ਜੈਨੂਇਨ ਡਿਮਾਂਡ ਅਸੀਂ ਮੀਟ ਕਰਾਂਗੇ। ਬ੍ਰਸਲਸ ਦੇ ਵਿੱਚ, ਮੈਡਰਿਡ ਦੇ ਵਿੱਚ ਅੱਜ ਵੱਡੇ ਪੈਮਾਨੇ ਤੇ ਉੱਥੇ ਪ੍ਰਦਰਸ਼ਨ ਚੱਲ ਰਹੇ ਨੇ। ਕਿਸੇ ਸਰਕਾਰ ਨੇ ਕਿਸੇ ਨੂੰ ਰੋਕਿਆ ਨਹੀਂ। ਜੋ ਹਰਿਆਣਾ ਸਰਕਾਰ ਨੇ ਤੌਰ ਤਰੀਕਾ ਫੜਿਆ, ਕਿੱਲ ਲਾਏ ਨੇ, ਸੀਮੈਂਟਡ ਸੜਕਾਂ ਬਣਾ ਦਿੱਤੀਆਂ ਨੇ। ਅਸੀਂ ਪੁੱਛਣਾ ਚਾਹੁੰਦਾ ਕਿ ਨੈਤਿਕ ਹੱਕ ਪੰਜਾਬ ਦੀ ਕਿਸਾਨੀ ਦਾ ਹੈ ਨਹੀਂ ਆਪਣੇ ਕੈਪੀਟਲ ਜਾਣਾ, ਹਿੰਦੁਸਤਾਨ ਦੀ ਸਰਕਾਰ ਨਾਲ ਗੱਲ ਕਰਨਾ? ਇਹ ਪਤਾ ਸੀ ਸੈਂਟਰ ਦੀ ਸਰਕਾਰ। ਮੇਰਾ ਇੱਕ ਗੱਲ ਇੱਕ ਚੰਗੀ ਤਰ੍ਹਾਂ ਸਾਡਾ ਦੋਸ਼ ਹੈ ਕਿ ਸੈਂਟਰ ਨੂੰ ਪਤਾ ਸੀ, 3 ਸਾਲ ਪਹਿਲੇ ਅਸੀਂ ਜਦੋਂ ਇਹ ਵਾਪਸ ਲਏ ਨੇ ਕਾਲੇ ਕਾਨੂੰਨ, ਉਹਦੇ ਨਾਲ ਵਾਅਦਾ ਕੀਤਾ ਸੀ ਕਿ ਐਮਐਸਪੀ ਲੀਗਲਾਈਜ਼ ਅਸੀਂ ਕਰਾਂਗੇ। ਜਿਹੜਾ ਯੂਪੀ ਦੇ ਵਿੱਚ ਲਖੀਮਪੁਰ ਖੇਰੀ ਦੇ ਵਿੱਚ ਇਹਨਾਂ ਦੇ ਇੱਕ ਮੰਤਰੀ ਦੇ ਮੁੰਡੇ ਨੇ ਪੰਜ ਛੇ ਕਿਸਾਨ ਰੌਂਦ ਦਿੱਤੇ ਸੀ ਜੀਪ ਥੱਲੇ, ਉਹਨਾਂ ਨੂੰ ਸਜ਼ਾਵਾਂ ਅਸੀਂ ਦਵਾਵਾਂਗੇ। ਹਿੰਦੁਸਤਾਨ ਦੀ ਕਿਸਾਨੀ ਦੀ ਸਾਰੀ ਫਸਲਾਂ ਅਸੀਂ ਪੂਰੀ ਇੰਸ਼ੋਰੈਂਸ ਦੇ ਕੇ ਚੁੱਕਾਂਗੇ। ਕਿਸਾਨਾਂ ਦੀਆਂ 700 ਤੋਂ ਵੱਧ ਸ਼ਹਾਦਤਾਂ ਹੋਈਆਂ, ਉਹਨਾਂ ਨੂੰ ਅਸੀਂ ਕੰਪਨਸੇਟ ਕਰਾਂਗੇ। ਬਣੇ ਹੋਏ ਰੇਲਵੇ ਟਰੈਕਸ ਤੇ, ਨੈਸ਼ਨਲ ਹਾਈਵੇਜ਼ ਤੇ ਕੇਸਸ ਅਸੀਂ ਵਾਪਸ ਕਰਾਂਗੇ। ਉਹਨਾਂ ਨੂੰ ਪਤਾ ਸੀ ਇਹ ਤਿਆਰੀ ਕਰਕੇ ਆਣਗੇ, ਬਟ ਕਿਸਾਨ ਯੂਨੀਅਨਸ ਦੇ ਵਿੱਚ ਵੀ ਜੇ ਪਾੜ ਪਾਇਆ ਭਗਵੰਤ ਮਾਨ ਨੇ ਤੇ ਇਹਦੇ ਇੰਟੈਲੀਜੈਂਸ ਦੇ ਅਫਸਰਾਂ ਨੇ ਪਾੜ, ਉਹਨਾਂ ਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਕਿਸਾਨੀ ਦੀ ਆਵਾਜ਼, ਇਸ ਕਿਸਾਨੀ ਦੀ ਮੂਵਮੈਂਟ। ਸੋ ਅਸੀਂ ਓਨਾ ਚਿਰ ਕਾਂਗਰਸ ਇੱਥੇ ਟਿਕਣ ਨਹੀਂ ਦੇਗੀ ਭਗਵੰਤ ਮਾਨ ਨੂੰ। ਇਹ ਟਾਈਮ ਆ ਗਿਆ। ਭਗਵੰਤ ਮਾਨ ਜੀ, ਤੁਹਾਡਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। You are not representing the interest of Punjab. On the contrary, you are addressing the interest of the central government and the Haryana government. ਤੋ ਇਸ ਗੱਲ ਕਾਰਨ ਅੱਜ ਜਿਹੜਾ ਸਾਡਾ ਪ੍ਰਦਰਸ਼ਨ ਹੈ, ਇਹ ਬਕਾਇਦਾ ਤੌਰ ਕਿਸਾਨਾਂ ਨੂੰ ਯਕੀਨ ਦਿਵਾਉਣ ਵਾਸਤੇ ਹੈ ਕਿ ਕਾਂਗਰਸ ਜਿਹੜੀ ਹੈ, ਤੁਹਾਡੇ ਹਰ ਇੰਟਰਸਟ ਨੂੰ ਪ੍ਰੋਟੈਕਟ ਕਰੇਗੀ। ਜਿਹੜੇ ਤੁਹਾਡੇ ਨਾਲ ਹੋਈਆਂ ਜ਼ਿਆਦਤੀਆਂ, ਅਸੀਂ ਓਨਾ ਚਿਰ ਨਹੀਂ ਆਰਾਮ ਨਾਲ ਬੈਠਾਂਗੇ ਜਿੰਨਾ ਚਿਰ ਸਾਰਿਆਂ ਦੇ ਕੇਸ ਰਜਿਸਟਰ ਨਹੀਂ ਹੁੰਦੇ। 300 ਤੋਂ ਵੱਧ ਨੂੰ ਦੁਨਾਲੀ ਦੇ ਸ਼ਰਿਆਂ ਨਾਲ 307 ਦੇ ਕੇਸਸ ਬਣਦੇ ਨੇ, ਉਹ ਫੱਟੜ ਪਏ। ਸੋ ਇੰਨਾ ਹੀ ਕਹਿੰਦਾ ਹੋਇਆ, ਅਸੀਂ ਗਵਰਨਰ ਸਾਹਿਬ ਦਾ ਵੀ thanks ਕਰਦੇ ਹਾਂ ਕਿ ਪੰਜਾਬ ਦੀ ਅੱਜ ਦੀ ਗੱਲ ਨੂੰ ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂਠ ਦਾ ਪਲੰਦਾ ਨਾ ਫੜੋ ਗਵਰਨਰ ਸਾਹਿਬ, ਤੁਸੀਂ ਕਨਸਟੀਟਿਊਸ਼ਨ ਹੈੱਡ ਹੋ, ਤੁਹਾਡੇ ਸਾਹਮਣੇ ਜੋ ਕੁਝ ਰੱਖ ਦੇਣ ਉਹ ਪੜ੍ਹਨਾ ਜ਼ਰੂਰੀ ਨਹੀਂ ਹੁੰਦਾ। ਤੋਂ ਅਸੀਂ ਮਸ਼ਕੂਰ ਆ, ਉਹਨਾਂ ਨੇ ਇਹ ਗੱਲ ਤੇ ਬਕਾਇਦਾ ਤੌਰ ਮੋਹਰ ਲਗਾਈ। ਉੱਥੇ ਹੀ ਕਾਗਜ਼ ਉਹਨਾਂ ਨੇ ਟੇਬਲ ਤੇ ਸੁੱਟ ਦਿੱਤੇ ਕਿ ਮੈਂ ਤੇ ਝੂਠ ਦਾ ਪਲੰਦਾ ਨਹੀਂ ਜੇ ਪੜ੍ਹਨਾ। ਸੋ ਇਹਦੇ ਵਿੱਚ ਮੈਂ ਸਮਝਦਾ ਡੈਮੋਕ੍ਰੇਸੀ ਦੀ ਤੇ ਪੰਜਾਬੀਅਤ ਦੀ ਵੱਡੀ ਜਿੱਤ ਹੋਈ ਹੈ। ਇੰਨਾ ਹੀ ਕਹਿੰਦਾ ਹੋਇਆ ਫਿਰ ਕੋਈ ਹੋਰ।
ਉਹ ਵਾਅਦੇ ਪੂਰੇ ਨਹੀਂ ਹੋਏ, ਚਾਹੇ 1000 ਰੁਪਈਆ ਔਰਤਾਂ ਨੂੰ ਦੇਣ ਦਾ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਗੱਲ ਕੀਤੀ ਸੀਗੀ, ਫਿਰ MSP ਦੇਣ ਦੀ ਗੱਲ ਕੀਤੀ ਗਈ ਸੀਗੀ ਤੇ ਲਾਅ ਐਂਡ ਆਰਡਰ ਦੇ ਜੋ ਅੱਜ ਹਾਲਾਤ ਨੇ। ਸੋ ਜਿੰਨੇ ਵੀ ਇਹ ਮੁੱਦੇ ਹੈਗੇ ਨੇ, ਇਹ ਕਿਸਾਨੀ ਦਾ ਮੁੱਦਾ ਹੈਗਾ ਜਿਹੜਾ ਮੇਨ ਨਾ, ਇਹ ਸਾਰੇ ਮੁੱਦਿਆਂ ਤੇ ਹੀ ਜਿਹੜੀ ਇਹਦੇ ਵਿੱਚ ਡਿਬੇਟ ਹੋਣੀ ਚਾਹੀਦੀ ਆ ਤੇ ਇਹ ਸਾਰੇ ਮੁੱਦੇ ਜਿਹੜੇ ਚੱਕੇ ਜਾਵਾਂਗੇ। ਦੇਖੋ, ਅੱਜ ਲਾਅ ਐਂਡ ਆਰਡਰ ਦੇ ਹਾਲਾਤ ਬੜੇ ਮਾੜੇ ਨੇ। ਰੋਜ਼ ਹੀ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਗੋਲੀ ਚੱਲਦੀ ਆ, ਕਿਤੇ ਕੋਈ ਲੁੱਟ ਖੋਹ ਹੋ ਰਹੀ ਆ, ਕਿਤੇ ਬੈਂਕ ਡਕੈਤੀ ਹੋ ਰਹੀ ਆ ਜਾਂ ਲੋਕਾਂ ਤੋਂ ਲੁੱਟ ਖੋਹ ਹੋ ਰਹੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ ਸੂਬੇ ਦੇ, ਸੋ ਲਾਅ ਐਂਡ ਆਰਡਰ ਦੀ ਹਾਲਤ ਬਹੁਤ ਮਾੜੀ ਹੈਗੀ ਆ।
ਅਯਾਲੀ ਸਾਹਿਬ, ਜਿਸ ਤਰੀਕੇ ਨਾਲ ਕਿਸਾਨਾਂ ਦਾ ਮਸਲਾ ਜਿਹੜਾ ਚੱਲ ਰਿਹਾ ਹੈ, ਸ਼ੁਭਕਰਨ ਦੀ ਜਿਹੜੀ ਹੈ ਮੌਤ ਹੋਈ ਹੈ, ਕੀ ਇਹ ਮਸਲੇ ਵੀ ਕਿਤੇ ਨਾ ਕਿਤੇ ਇਸ ਵਿਧਾਨ ਸਭਾ ਦੇ ਵਿੱਚ ਚੱਕੇ ਜਾਣਗੇ, ਮੁੱਖ ਮਸਲੇ ਰਹਿਣਗੇ?
ਦੇਖੋ, ਬਿਲਕੁਲ, ਸਾਰੇ ਮਸਲੇ। ਅੱਜ ਜਿਹੜੀ ਸਾਡੀ ਕਿਸਾਨੀ ਹੈ, ਜਿਹੜਾ ਸਾਡਾ ਇੱਥੋਂ ਦਾ ਮੁੱਖ ਕਿੱਤਾ ਜਿਹੜਾ ਖੇਤੀਬਾੜੀ ਆ ਸੋ ਅੱਜ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ, ਬੇਸ਼ੱਕ ਉਹ ਸੈਂਟਰ ਤੋਂ ਲੈ ਕੇ ਨੇ ਤੇ ਸੈਂਟਰ ਦੇ ਨਾਲ ਜਿਹੜੀ ਉਹਦੀ ਵਿੱਚ ਗੱਲਬਾਤ ਵੀ ਚੱਲੀ ਆ, ਲੇਕਿਨ ਸੰਘਰਸ਼ ਵੀ ਚੱਲ ਰਿਹਾ ਪਹਿਲਾਂ ਵੀ, ਕਿਉਂਕਿ ਮੈਂ ਕਿਸਾਨ ਹੋਣ ਦੇ ਨਾਤੇ ਹਮੇਸ਼ਾ ਹੀ ਅਸੀਂ ਕਿਸਾਨਾਂ ਦਾ ਸਾਥ ਦਿੱਤਾ ਤੇ ਹੁਣ ਵੀ ਅਸੀਂ ਡਟ ਕੇ ਉਹਨਾਂ ਦੀ ਹਮਾਇਤ ਕਰ ਰਹੇ ਹਾਂ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਕਿਸਾਨਾਂ ਦੀ ਹਮਾਇਤ ਕੀਤੀ ਜਾਵੇ। ਜਿਹੜੀ FIR ਦਰਜ ਕੀ ਹੋਈ ਆ ਉਹ ਜਿਹੜੀ FIR ਦਰਜ ਵੀ ਹਾਈ ਕੋਰਟ ਦੇ ਵਿੱਚ ਕਿਸਾਨ ਵੀ ਗਏ ਨੇ, ਹੋਰ ਵੀ ਕਾਫੀ ਲੋਕ ਗਏ ਨੇ, ਉਸ ਤੋਂ ਬਾਅਦ ਉਹ ਦਰਜ ਕੀਤੀ ਗਈ ਆ। ਲੇਕਿਨ ਉਹਦੇ ਵਿੱਚ ਵੀ ਜਿਸ ਹਿਸਾਬ ਨਾਲ ਕਿਸਾਨ ਚਾਹੁੰਦੇ ਸੀ ਜਾਂ ਪਰਿਵਾਰ ਚਾਹੁੰਦਾ ਸੀ, ਉਸ ਹਿਸਾਬ ਨਾਲ FIR ਦਰਜ ਨਹੀਂ ਕੀਤੀ ਗਈ। ਸੋ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ, ਕਿ ਉਹ ਡਟ ਕੇ ਕਿਸਾਨਾਂ ਦੀ ਮਦਦ ਕਰਨ ਅਤੇ ਕੇਂਦਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ, ਬੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਪੰਜਾਬ ਦੇ ਕਿਸਾਨਾਂ ਨੇ ਹਮੇਸ਼ਾ ਹੀ ਦੇਸ਼ ਦੇ ਲੋਕਾਂ ਢਿੱਡ ਭਰਨ 'ਚ ਵੱਡਾ ਯੋਗਦਾਨ ਪਾਇਆ। ਸੋ ਸਾਰੀਆਂ ਹੀ ਮੰਗਾਂ ਨੇ ਜਿਹੜੀਆਂ ਤੁਰੰਤ ਉਹ ਮੰਨੀਆਂ ਜਾਣੀਆਂ ਚਾਹੀਦੀਆਂ।
ਅਯਾਲੀ ਸਾਹਿਬ,
ਹਰਿਆਣਾ ਵਾਲੇ ਪਾਸੋਂ ਜਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇਖਦੇ?
ਦੇਖੋ, ਕਿਸਾਨ ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਦੀਆਂ ਮੰਗਾਂ ਅਸੀਂ ਜਿਹੜੀਆਂ ਵੀ ਸਾਡੀਆਂ ਮੰਗਾਂ ਜੇ ਕੇਂਦਰ ਸਰਕਾਰ ਤੋਂ ਮੰਗਾਂ ਸੀ, ਉੱਥੇ ਜਾ ਕੇ ਉਹਨਾਂ ਦੇ ਧਿਆਨ 'ਚ ਹੀ ਰੱਖਣੀ, ਉੱਥੇ ਧਰਨਾ ਲਾਉਣਾ। ਦੇਖੋ, ਅੱਜ ਜਿਹੜਾ ਧਰਨਾ ਲਾਉਣ ਦਾ ਸਾਨੂੰ ਜੇ ਹੱਕ ਵੀ ਨਹੀਂ ਹੈਗਾ ਤਾਂ ਮੈਂ ਸਮਝਦਾ ਬੜੀ ਮਾੜੀ ਗੱਲ ਆ। ਜਿਸ ਢੰਗ ਦੇ ਨਾਲ ਉਹਨਾਂ ਨੇ ਪਿੱਛੇ ਜਿਹੜੀ ਉੱਥੇ ਗੋਲੀਆਂ ਵੀ ਚਲਾਈਆਂ ਜਾਂ ਹੋਰ ਵੀ ਧੱਕੇਸ਼ਾਹੀ ਜਿਹੜੀ ਕੀਤੀ ਗਈ ਆ, ਉਹ ਬਿਲਕੁਲ ਹੀ ਉਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਵਾਂ। ਸੋ ਕਿਸਾਨਾਂ ਨੂੰ ਜਗ੍ਹਾ ਅਲਾਟ ਕਰਨੀ ਚਾਹੀਦੀ ਸੀ ਇਹਨਾਂ ਨੂੰ ਕਿ ਉੱਥੇ ਆ ਕੇ ਜਿੱਥੇ ਵੀ ਧਰਨਾ ਲਾਉਣ। ਤੇ ਅਸੀਂ ਕਿਉਂਕਿ ਕਿਸਾਨਾਂ ਨੇ ਪਹਿਲਾਂ ਵੀ ਬੜਾ ਲੰਬਾ ਧਰਨਾ ਚੱਲਿਆ, ਬੜਾ ਸ਼ਾਂਤਮਈ ਚੱਲਿਆ ਤੇ ਲੇਕਿਨ ਜੋ ਵੀ ਮਾਹੌਲ ਕ੍ਰੀਏਟ ਕਰ ਰਹੀ ਹੈ ਹਰਿਆਣੇ ਦੀ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਆ, ਸ਼ਾਂਤਮਈ ਧਰਨਾ ਦੇਣਾ ਚਾਹੁੰਦੇ ਨੇ ਕਿਸਾਨ, ਚਾਹੇ ਉਹ ਕੇਂਦਰ ਦੇ ਕਿਤੇ ਵੀ ਜਗ੍ਹਾ ਸਾਨੂੰ ਦਿੱਲੀ 'ਚ ਅਲਾਟ ਕਰ ਦੇਣ, ਉੱਥੇ ਧਰਨਾ ਦਿੱਤਾ ਜਾਊਗਾ।
ਪੰਜਾਬ ਦੇ ਨੌਜਵਾਨ ਡਰੱਗਸ ਦੇ ਨਾਲ ਮਰ ਰਹੇ ਨੇ, ਕਾਨੂੰਨ ਵਿਵਸਥਾ ਚਰਮਰਾਈ ਹੈ। ਸਾਮਾਨਿਆ ਜਨਮਾਨਸ ਦੇ ਨਾਲ 2 ਸਾਲ ਪਹਿਲਾਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹਦਾ ਰਿਪੋਰਟ ਕਾਰਡ ਜਿਹੜਾ ਇਹਨਾਂ ਨੂੰ ਪੇਸ਼ ਕਰਨਾ ਚਾਹੀਦਾ ਹੈ। ਔਰ ਖੁੱਲੀ ਚਰਚਾ ਜਿਹੜੀ ਉਹ ਹੋਏ, ਨਾ ਕਿ ਹੋ ਹੱਲੇ ਦੇ ਅੰਦਰ ਆਵਾਜ਼ ਨੂੰ ਦਬਾਇਆ ਜਾਏ। ਔਰ ਜਿੱਥੇ ਤੱਕ ਗੱਲ ਹੈ, ਮੋਦੀ ਸਰਕਾਰ ਦਾ ਇੱਕ ਰਿਕਾਰਡ ਰਿਹਾ, ਉਹਨੂੰ ਕੋਈ ਵੀ ਬੰਦਾ ਕਿਸੇ ਵੀ ਸਰਕਾਰ ਦੇ ਨਾਲ ਉਹਦੀ ਸਮੀਖਿਆ ਕਰ ਲੇ, ਖੇਤੀਬਾੜੀ ਦੇ ਨਾਲ ਜੁੜੇ ਮੁੱਦਿਆਂ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਐਡਰੈਸ ਕੀਤਾ ਹੈ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਡਿਮਾਂਡਸ ਹੈਗੀਆਂ, ਲੇਕਿਨ ਆਪਣਾ ਕੇਵਲ ਇਹੀ ਕਹਿਣਾ ਹੈ, ਕੋਈ ਵੀ ਸਮੱਸਿਆ ਹੋਏ, ਕੋਈ ਵੀ ਡਿਮਾਂਡ ਹੋਏ, ਉਹਦਾ ਅਲਟੀਮੇਟ ਹੱਲ ਜਿਹੜਾ ਹੈ, ਉਹ ਚਰਚਾ ਨਾਲ ਹੋਣਾ, ਟੇਬਲ ਤੇ ਹੋਣਾ, ਸੜਕਾਂ ਤੇ ਉਹਦਾ ਹੱਲ ਨਹੀਂ ਹੁੰਦਾ ਹੈਗਾ।
ਪੰਜਾਬ ਬੀਜੇਪੀ ਦਾ
ਗਵਰਨਰ ਸਾਹਿਬ, ਮੇਰੀ ਬੇਨਤੀ ਹੈ, ਗਵਰਨਰ ਨੇ ਅਸੀਂ ਥੋੜਾ ਸੁਣਨਾ ਹੈ। ਸਾਡੀ ਬੇਨਤੀ ਹੈ ਕਿ वो किसान जो एक 30 साल का नौजवान मरा, उसको एक श्रद्धांजलि पहले हो जाए और दूसरा अगर माफी हो कि ऐसा नहीं होना चाहिए था जो हरियाणा की तरफ से हुआ, उसको।
I request honorable members that today, as per the agenda and everything, as per the custom, I am supposed to deliver my speech. And nothing, nothing.
वो एक नौजवान पंजाब
Tomorrow you can, after my speech, whatever you like, you can do, no?
Better रहेगा, वो एक मैसेज आएगा कि गवर्नर साहब ने एक श्रद्धांजलि दी एक बच्चे को, एक किसान को, वो अच्छा हो जाएगा।
Anyway, let me complete first, please.
आप कॉन्स्टिट्यूशनल हेड हो, हम आपकी बहुत इज्जत और सम्मान करते हैं, मगर आज जो पंजाब के हालात हैं, पंजाब
Sir, you are going to discuss, debate everything, no?
It is under siege.
Why just now?
The central government जो चारों तरफ से पंजाब को घेरा हुआ है और हमारी आपकी सरकार जिसका आप एड्रेस पढ़ने लगे हो, ये तो पुलिंदा है झूठ का। You have not been able to protect your farmers. You have not been able to protect 300 wounded kisans who are lying in various hospitals.
But you have, I will request leader of opposition, you have ample time to discuss all these things. Today,
300 से ज्यादा लोग हमारे पिछले 10 दिन से फट्टड़ पड़े।
For that only you are going to,
इसका मकसद क्या है? You are the head of the state.
But you have ample time now for this your house. You can, in the debate, you can take part and you can discuss the things. Please, this is my humble request. Allow me to speak.
ਪਹਿਲਾ ਜਿਹੜਾ ਸਾਡੇ ਕਿਸਾਨਾਂ ਤੇ ਹਮਲਾ ਹੋਇਆ ਜੀ।
No.